ਜਣੇ ਪਿੱਛੇ ਹੋ ਜਾਓ, ਸਪੀਕਰ ਤੋਂ ਅੱਗੇ ਨਾ ਕੋਈ ਲੰਘੋ। ਆਪਾਂ ਪ੍ਰਦਰਸ਼ਨ ਕਰਨ ਆਏ ਆ, ਰੇਸ ਲਾਉਣ ਨਹੀਂ ਆ ਵੀ ਭੱਜ ਕੇ ਪਹਿਲਾਂ ਜਾ ਕੇ ਆਪਾਂ ਹੱਥ ਲਾਉਣਾ ਡੀਸੀ ਦਫ਼ਤਰ ਨੂੰ। ਮੇਰਾ ਵੀਰ, ਥੋੜਾ ਥੋੜਾ ਸਲੋ ਚੱਲੋ। ਕੌਮੀ ਇਨਸਾਫ ਮੋਰਚਾ ਜਿੰਦਾਬਾਦ! ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਲੋਕ ਬੰਦ ਕਰੋ! ਕੌਮੀ ਇਨਸਾਫ ਮੋਰਚਾ ਜਿੰਦਾਬਾਦ! ਕੌਮੀ ਇਨਸਾਫ ਮੋਰਚਾ ਜਿੰਦਾਬਾਦ! ਰਿਹਾਈ ਨਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ! ਲੋਕਾਂ ਦੇ ਡੈਮੋਕ੍ਰੈਟਿਕ ਹੱਕ ਖੋਹਣੇ ਬੰਦ ਕਰੋ! ਬੰਦ ਕਰੋ! ਕੌਮੀ ਇਨਸਾਫ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੰਦੀ ਸਿੰਘ ਰਿਹਾ ਕਰੋ! ਸਜ਼ਾ ਪੂਰੀ ਕਰ ਚੁੱਕੇ ਸਿੱਖਾਂ ਨੂੰ ਰਿਹਾ ਨਾ ਕਰਨ ਵਾਲੀ ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ! ਕੌਮੀ ਇਨਸਾਫ ਮੋਰਚਾ ਜਿੰਦਾਬਾਦ! ਕੌਮੀ ਇਨਸਾਫ ਕੌਮੀ ਇਨਸਾਫ ਮੋਰਚਾ ਜਿੰਦਾਬਾਦ! ਰਿਹਾ ਨਾ ਕਰਦੀਆਂ ਨੂੰ ਸਜ਼ਾ ਦਿਓ! ਦੋਸ਼ੀ ਦੇ ਦੋਸ਼ੀਆਂ ਨੂੰ ਸਜ਼ਾ ਦਿਓ! ਧਾਰਮਿਕ ਭਾਵਨਾ ਭੜਕਾਉਣ ਦੇ ਦੋਸ਼ੀਆਂ ਨੂੰ ਸਜ਼ਾ ਦਿਓ! ਨੌਜਵਾਨ ਤੇ ਧਾਰਮਿਕ ਸੰਸਥਾਵਾਂ ਦਾ ਏਕਾ ਜਿੰਦਾਬਾਦ! ਲੋਕਾਂ ਦੇ ਡੈਮੋਕ੍ਰੈਟਿਕ ਹੱਕ ਖੋਹਣੇ ਬੰਦ ਕਰੋ! ਧਾਰਮਿਕ ਘੱਟ ਗਿਣਤੀਆਂ ਤੇ ਜ਼ਬਰ ਕਰਨਾ ਬੰਦ! ਸਿਆਸੀ ਕੈਦੀਆਂ ਨੂੰ ਰਿਹਾ ਕਰੋ! ਡੈਮੋਕ੍ਰੈਟਿਕ ਹੱਕ ਖੋਹਣੇ। ਕਿਸਾਨ, ਮਜ਼ਦੂਰ, ਮੁਲਾਜ਼ਮ, ਨੌਜਵਾਨ ਤੇ ਧਾਰਮਿਕ ਸੰਸਥਾਵਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ! ਕੌਮੀ ਇਨਸਾਫ ਮੋਰਚਾ ਜਿੰਦਾਬਾਦ! ਸਜ਼ਾਵਾਂ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ! ਕੌਮੀ ਇਨਸਾਫ ਮੋਰਚਾ ਜਿੰਦਾਬਾਦ! ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘ ਰਿਹਾ ਕਰੋ! ਕੌਮੀ ਇਨਸਾਫ ਮੋਰਚਾ ਜਿੰਦਾਬਾਦ! ਸਜ਼ਾਵਾਂ ਪੂਰੀਆਂ ਕਰ ਚੁੱਕੇ ਬੰਦੀ ਸਿੰਘਾਂ ਨੂੰ ਰਿਹਾ ਕਰੋ! ਰਿਹਾ ਕਰੋ, ਰਿਹਾ ਕਰੋ! ਬਾਈ ਜੀ, ਸਪੀਕਰ ਵਾਲੀ ਗੱਡੀ ਨੂੰ ਰਾਹ ਦੇ ਦਿਓ ਮੇਰੇ ਵੀਰ, ਨਾ ਕਰੋ ਜੀ।
ਨੂੰ ਸਾਰਿਆਂ ਨੂੰ ਮੰਗ ਪੱਤਰ ਦਿੱਤੇ ਜਾਣਗੇ। ਸੋ ਆਪ ਜੀ
ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਾਰੇ ਸਤਿਕਾਰਯੋਗ ਵੀਰਾਂ ਨੂੰ ਬੇਨਤੀ ਹੈ ਕਿ
ਸਾਡੇ ਪੱਤਰਕਾਰ ਮਗਰ ਹੀ ਫਿਰਦੇ ਆ।
ਆਪਣੇ ਕਿਹੜੇ ਕਿਹੜੇ ਬੰਦੇ ਰਹਿ ਗਏ ਆ ਬਈ? ਕਿੱਥੇ ਆ ਨਾਲ ਸਾਰੇ?
ਬਲਵਿੰਦਰ ਸਿੰਘ ਜੀ ਸਾਰਿਆਂ ਨੂੰ ਬੁਲਾਉਣਗੇ। ਸਭ ਤੋਂ ਪਹਿਲਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਉਸ ਤੋਂ ਬਾਅਦ ਬੀਕੇਯੂ ਖੋਸਾ ਤੇ ਬੀਕੇਯੂ ਕਾਦੀਆਂ, ਜਿਹੜੀ ਜਿਹੜੀ ਜਥੇਬੰਦੀਆਂ ਆਈਆਂ ਉਹ ਆਪੋ ਆਪਣਾ ਨਾਮ ਲਿਖਾ ਦੇਣਗੇ ਤਾਂ ਕਿ ਸਾਰਿਆਂ ਨੂੰ ਬੁਲਾਇਆ ਜਾ ਸਕੇ। ਆਓ ਪ੍ਰਧਾਨ ਜੀ, ਸਾਰੇ ਬੁਲਾਰੇ ਦੋ ਦੋ ਮਿੰਟ ਦਾ ਸਮਾਂ ਲਾਉਣਗੇ, ਦੋ ਮਿੰਟ ਤੋਂ ਵੱਧ ਕੋਈ ਵੀਰ ਨਾ ਸਮਾਂ ਲਾਵੇ, ਕਿਉਂਕਿ ਆਪਾਂ ਸਾਰਿਆਂ ਨੂੰ ਸਮਾਂ ਦੇਣਾ ਤੇ ਗਰਮੀ ਦਾ ਵੀ ਮਾਹੌਲ ਹੈ। ਆਓ ਜੀ।
ਅੱਜ ਦੇ ਕੌਮੀ ਇਨਸਾਫ ਮੋਰਚੇ ਦੇ ਮਾਰਚ ਦੇ ਵਿੱਚ ਇਕੱਠੀਆਂ ਹੋਈ ਸੰਗਤ ਨੂੰ ਸਾਰਿਆਂ ਨੂੰ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਇਹ ਜੋ ਕੰਮ ਸੀ ਇਹ ਪਹਿਲਾਂ ਹੋਣਾ ਚਾਹੀਦਾ। ਚਲੋ ਕੋਈ ਗਾੜੀ ਦੇਰ ਆਏ ਦਰੁਸਤ ਆਏ, ਕਿਉਂਕਿ ਇਹਨਾਂ ਨੇ ਆਪਣੇ ਜਿਹੜੇ ਬੰਦੀ ਸਿੰਘ ਨੇ ਚੰਡੀਗੜ੍ਹ ਬਹੁਤ ਲੰਮਾ ਟਾਈਮ ਚੱਲਿਆ ਮੋਰਚਾ, ਲੇਕਿਨ ਸਾਡੀਆਂ ਜਥੇਬੰਦੀਆਂ ਜਿਹੜੀਆਂ ਚੁੱਪ ਰਹੀਆਂ। ਸੱਚਾਈ ਇਹ ਆ, ਲੇਕਿਨ ਸਾਡੇ ਘਰਾਂ ਦੇ ਵਿੱਚੋਂ ਸਾਡੇ ਹੱਕਾਂ ਦੇ ਵਾਸਤੇ ਉਹ ਬੰਦੇ ਅੰਦਰ ਬੈਠੇ ਆ। ਜਿਹਨੂੰ ਪੰਦਰਾਂ ਸਾਲ ਦਾ ਗਿਆ ਪੈਂਤੀ ਸਾਲ ਕੱਟ ਕੇ ਬੈਠਾ, ਤਾਂ ਕੋਈ ਸਾਡੇ ਲੀਡਰ ਜਿਹੜੇ ਕਿਰਦਾਰ ਨੇ, ਕੌਮੀ ਲੀਡਰ ਜਿਹੜੇ।
ਜਿੰਦਾਬਾਦ, ਜਿੰਦਾਬਾਦ। ਹੋਰ ਪ੍ਰਧਾਨ।
ਉਹ ਇਸੇ ਤਰ੍ਹਾਂ ਦੇ ਖੀੜਾ ਜੀ ਬਾਹਰ ਆਉਂਦੇ ਨੇ ਜਿਹੜੇ ਕਿ ਬੱਤੀ ਸਾਲਾਂ ਤੋਂ ਅੰਦਰ ਬੰਦ ਨੇ। ਇਸੇ ਤਰ੍ਹਾਂ ਪ੍ਰੋਫੈਸਰ ਦਵਿੰਦਰ ਸਿੰਘ, ਹਰਪਾਲ ਸਿੰਘ ਭੁੱਲਰ ਬਾਹਰ ਆਉਂਦੇ ਨੇ, ਲੰਬਾ ਸਮਾਂ ਨੌ ਨੌ ਮਹੀਨੇ ਦੀ ਪਰੋਲ ਕੱਟਦੇ ਨੇ। ਜੇ ਉਹਨਾਂ ਦੇ ਆਇਆ ਕੋਈ ਗੜਬੜ ਨਹੀਂ ਹੋਈ ਤੇ ਭਾਈ ਜਗਤਾਰ ਸਿੰਘ ਤਾਰਾ, ਭਾਈ ਜਗਤਾਰ ਸਿੰਘ ਹਵਾਰਾ, ਇਸੇ ਤਰ੍ਹਾਂ ਪਰਮਜੀਤ ਸਿੰਘ ਭਿਉਰਾ, ਇਹਨਾਂ ਦੇ ਆਇਆ ਕਿਹੜੀ ਜਿਹੜੀ ਹੈਗੀ ਆ ਮਤਲਬ ਅਸਮਾਨ ਥੱਲੇ ਆ ਜਾਏਗਾ। ਇਹ ਸਰਕਾਰਾਂ ਦਾ ਬਹਾਨਾ ਹੈ ਔਰ ਬੇਹੂਦਾ ਬਹਾਨਾ ਹੈ।
ਜੀ, ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਬਹੁਤ ਸ਼ੁਕਰੀਆ।
ਤਾਂ ਗੱਲਬਾਤ ਕੀਤੀ ਕੌਮੀ ਇਨਸਾਫ ਮੋਰਚਾ ਵੱਲੋਂ।
ਸਿੱਖ ਜਗਤ ਤੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਭ ਤੋਂ ਪਹਿਲਾਂ ਆਓ ਆਪਾਂ ਆਪ ਜੀ ਨੂੰ ਇੱਥੇ।
ਕੌਮੀ ਇਨਸਾਫ ਮੋਰਚੇ ਦੇ ਇਸ ਪ੍ਰੋਗਰਾਮ ਵਿੱਚ ਜਿੰਨੀਆਂ ਵੀ ਸਮੁੱਚੀਆਂ ਜਥੇਬੰਦੀਆਂ ਆਈਆਂ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਕੋਟਨ ਕੋਟ ਪ੍ਰਣਾਮ ਅਤੇ ਉਹਨਾਂ ਦਾ ਕੋਟਨ ਕੋਟਾਨ ਧੰਨਵਾਦ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਤੋਂ ਜ਼ਿਲ੍ਹਾ ਪ੍ਰਧਾਨ ਸੁਖਮੰਦਰ ਸਿੰਘ ਜੀ, ਮਜ਼ਦੂਰ ਵੈਲਫੇਅਰ ਸਭਾ ਦੇ ਪ੍ਰਧਾਨ ਬੱਗਾ ਸਿੰਘ, ਭਾਰਤੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ, ਔਰ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ। ਪਰਸੋਂ ਸ਼ਾਮ ਨੂੰ ਇਹਨਾਂ ਦੇ ਪੰਜਾਬ ਪ੍ਰਧਾਨ ਸਭਰਾ ਸੁਖਵਿੰਦਰ ਸਿੰਘ ਸਭਰਾ ਹੋਰਾਂ ਨੇ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹੇ ਪੱਧਰ ਤੇ ਚੱਲ ਰਹੇ ਮੋਰਚਿਆਂ ਨੂੰ ਹਮਾਇਤ ਦਿੱਤੀ।
ਇਸੇ ਤਰ੍ਹਾਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਕੁਲਵਿੰਦਰ ਸਿੰਘ ਜੀ ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਤੋਂ ਤਰਨਜੀਤ ਸਿੰਘ ਜੀ ਉਹਨਾਂ ਦੇ ਬਲਾਕ ਪ੍ਰਧਾਨ, ਕਿਸਾਨ ਬਚਾਓ ਮੋਰਚਾ ਤੋਂ ਕਿਰਪਾ ਸਿੰਘ ਜੀ ਪੰਜਾਬ ਪ੍ਰਧਾਨ, ਸਮੂਹ ਸਿੱਖ ਪੰਥ ਦੀਆਂ ਮਹਾਨ ਹਸਤੀਆਂ। ਇਸੇ ਤਰ੍ਹਾਂ ਮਿਸਲ ਸਤਲੁਜ ਯੂਨੀਅਨ ਤੋਂ ਦਵਿੰਦਰ ਸਿੰਘ ਜੀ ਸੇਖੋਂ ਜੋ ਕਿ ਜਨਰਲ ਸਕੱਤਰ ਨੇ ਆਪਣੇ ਪੁੱਜੇ ਨੇ। ਇਹਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਗੁਰਚਰਨ ਸਿੰਘ ਜੀ, ਪੰਜਾਬ ਕਿਸਾਨ ਯੂਨੀਅਨ ਬਾਗੀ ਦੇ ਅਹੁਦੇਦਾਰ ਸਰਦਾਰ ਸੁਖਦੇਵ ਸਿੰਘ ਜੀ, ਬਾਬਾ ਸ਼ਿੰਦਰਪਾਲ ਸਿੰਘ ਜੀ ਸਭਰਾ ਵਾਲਿਆਂ ਵੱਲੋਂ ਜਸਬੀਰ ਸਿੰਘ ਜੀ ਜਥਾ ਲੈ ਕੇ ਪੁੱਜੇ ਨੇ। ਇੰਟਰਨੈਸ਼ਨਲ ਪੰਥਕ ਦਲ ਦੇ ਪੂਰੇ ਪੰਜਾਬ ਦੇ ਮੁਖੀ ਸਤਨਾਮ ਸਿੰਘ ਜੀ ਮੇਰੇ ਨਾਲ ਖੜੇ ਨੇ। ਕਿਸਾਨ ਮਜ਼ਦੂਰ ਮੋਰਚਾ ਪੰਜਾਬ ਤੋਂ ਬੂਟਾ ਸਿੰਘ ਜੀ ਗਿੱਲ ਪਹੁੰਚੇ ਨੇ। ਇਸੇ ਤਰ੍ਹਾਂ ਕਿਸਾਨ ਸੰਘਰਸ਼ ਕਮੇਟੀ ਕਿਸਾਨ ਜਗਾਓ ਦੇਸ਼ ਪੰਜਾਬ ਤੋਂ ਬਲਵਿੰਦਰ ਸਿੰਘ ਜੀ ਸਾਡੇ ਮੇਰੇ ਨਾਲ ਖੜੇ ਨੇ। ਔਰ ਇਸੇ ਤਰ੍ਹਾਂ ਕਿਸਾਨ ਮਜ਼ਦੂਰ ਜਥੇਬੰਦੀ ਮਝੈਲ ਗਰੁੱਪ ਜਿਹੜਾ ਹੈਗਾ ਉਹਨਾਂ ਦੇ ਸਾਰੇ ਅਹੁਦੇਦਾਰ ਵੱਡੀ ਭਾਈ ਅੰਮ੍ਰਿਤਪਾਲ ਵਿਰਸਾ ਪੰਜਾਬ ਜਿਨ੍ਹਾਂ ਦੀ ਇੱਕ ਰਾਜਨੀਤਿਕ ਪਾਰਟੀ ਆ, ਉਹਨਾਂ ਵੱਲੋਂ ਵੀਰ ਜੀ ਹਰਜਿੰਦਰ ਸਿੰਘ ਜੀ ਵੱਡਾ ਜੱਥਾ ਲੈ ਕੇ ਪਹੁੰਚੇ ਨੇ। ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਪਰਮਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਸੰਗਤਾਂ ਆਈਆਂ ਨੇ। ਇਸੇ ਤਰ੍ਹਾਂ ਮੈਂ ਬੇਨਤੀ ਕਰਾਂ ਕਿ ਸਾਡੇ ਮਹਾਂਪੁਰਸ਼ ਬਾਬਾ ਗੁਰਸੇਵਕ ਸਿੰਘ ਜੀ ਛੀਣੀ ਸਾਹਿਬ ਵਾਲੇ ਜਿਹੜੇ ਕੱਲ ਤੋਂ ਜਿਨ੍ਹਾਂ ਨੇ ਉੱਥੇ ਝੰਡੇ ਮੰਗਵਾਏ, ਦਸ ਜਣਿਆਂ ਨੇ ਝੰਡੇ ਜਿਹੜੇ ਸੀ ਉਹ ਡੰਡਿਆਂ ਦੇ ਨਾਲ ਪਰੋਏ ਤੇ ਅੱਜ ਉੱਥੋਂ ਜੀਰੇ ਤੋਂ ਵੱਡਾ ਕਾਫਲਾ ਲੈ ਕੇ ਇੱਥੇ ਪਹੁੰਚੇ ਨੇ। ਮੈਂ ਉਹਨਾਂ ਦਾ ਵੀ ਉਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਕੋਟਨ ਕੋਟ ਧੰਨਵਾਦ ਕਰਦਾ। ਇਸੇ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰੇ ਤੇ ਪਿਆਰੇ ਤੂਤਾਂ ਵਾਲੇ ਬਾਬਾ ਜੀ ਦੇ ਬੇਟਾ ਜੀ ਸਾਡੇ ਵਿੱਚ ਹਰਵਿੰਦਰ ਸਿੰਘ ਜੀ ਖੜੇ ਨੇ। ਕਲਗੀਧਰ ਅੰਮ੍ਰਿਤ ਸੰਚਾਰ ਵੱਲੋਂ ਜਿਹੜੀ ਪੰਜ ਪਿਆਰਿਆਂ ਦੀ ਟੀਮ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਜੋਤ ਜਗਾ ਰਹੀ ਹੈ, ਉਹਨਾਂ 'ਚ ਭਾਈ ਬਲਕਾਰ ਸਿੰਘ ਜੀ ਪੰਜ ਪਿਆਰਿਆਂ ਚੋਂ ਮੇਰੇ ਪਿੱਛੇ ਖੜੇ ਨੇ, ਉਹਨਾਂ ਦਾ ਕੋਟਨ ਕੋਟ ਧੰਨਵਾਦ। ਡਾਕਟਰ ਮੁਖਤਿਆਰ ਸਿੰਘ ਗਿੱਲ ਜਿਹੜੇ ਕਿ ਪੰਚ ਪ੍ਰਧਾਨੀ ਵਿੱਚ ਕੰਮ ਕਰ ਰਹੇ ਨੇ। ਡਾਕਟਰ ਮੁਖਤਿਆਰ ਸਿੰਘ ਭੁੱਲਰ, ਮੈਂ ਮਾਫੀ ਚਾਹੁੰਦਾ, ਔਰ ਉਹ ਵੀ ਸਵੇਰ ਤੋਂ ਆਏ ਹੋਏ ਨੇ, ਉਹਨਾਂ ਦਾ ਕੋਟਨ ਕਟਾਨ ਧੰਨਵਾਦ। ਸਾਧ ਸੰਗਤ ਜੀ, ਕਰਨੈਲ ਸਿੰਘ ਭਾਵੜਾ ਜੀ ਬਹੁਤ ਹੀ ਪੁਰਾਣੇ ਉੱਘੇ ਸਿੱਖ ਆਗੂ ਨੇ, ਲਗਾਤਾਰ ਸੰਘਰਸ਼ ਕਰਦੇ ਰਹੇ ਨੇ। ਸ਼ੇਰੇ ਪੰਜਾਬ ਕਿਸਾਨ ਯੂਨੀਅਨ ਜ਼ੀਰਾ ਤੋਂ ਉਹਨਾਂ ਦੇ ਮੀਤ ਪ੍ਰਧਾਨ।